ਸਾਨੂੰ ਚੰਗੀਆਂ ਲੱਗਣ ਨਾ ਮੋਦੀਆ ਤੇਰੇ ਮਨ ਦੀਆਂ ਬਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ। ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ। ਵੇ ਠੂਠਾ ਫੜ ਮੰਗਦੇ ਸੀ ਤੁਸੀਂ ਵਿੱਚ ਵਿਦੇਸ਼ਾਂ ਜਾ ਕੇ, ਭਰ ਅੰਨ ਭੰਡਾਰ ਦਿੱਤੇ ਕਿਸਾਨਾਂ ਪੂਰੀ ਫਸਲ ਕਮਾ ਕੇ। ਤੈਨੂੰ ਚੰਗੀਆਂ ਲੱਗਣ ਨਾ ਅੰਨ ਦੀਆਂ ਭਰੀਆਂ ਪਈਆਂ ਸਵਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ। ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ। ਤੇਰਾ ਸੱਥਰ ਵਿਛਾਏ ਨੂੰ ਵੇ ਨੇ ਕਈ ਮਹੀਨੇ ਲੰਘੇ, ਸੜਕਾਂ ਤੇ ਬੈਠੇ ਆਂ, ਨਾ ਕਿਤੇ ਬਹਿ ਕੇ ਵੇਖਿਆ ਮੰਜੇ। ਵਗਦੇ ਝੱਖੜ ਝੋਲੇ ਨੇ, ਸਿਰ ਤੇ ਝੱਲਦੇ ਨੇ ਬਰਸਾਤਾਂ, ਭੁੰਜੇ ਪੈ ਕੇ ਕੱਟਦੇ ਨੇ ਕਿਸਾਨ ਪੋਹ ਮਾਘ ਦੀਆਂ ਰਾਤਾਂ। ਬਾਰਡਰ ਤੇ ਕੱਟਦੇ ਨੇ ਸੂਬਿਆ ਠੰਡੀਆਂ ਪੋਹ ਦੀਆਂ ਰਾਤਾਂ।